ਚਾਚਾ ਜੀ, ਤੁਸੀਂ ਆ ਕਿਵੇਂ ਹੱਥ 'ਚ ਮੋਬਾਈਲ ਜਿਹਾ ਫੜੀ ਬੈਠੇ, ਕੀ ਆ ਸਟੈਂਡ ਜਿਹਾ, ਮਾਈਕ ਜਿਹਾ, ਮੈਨੂੰ ਕਾਸ ਸਮਝ ਨਹੀਂ ਆਈ।
ਉਹ ਪੁੱਤ, ਮੈਂ ਸਮਝਾਉਣਾ ਸੋਨੂੰ। ਮੈਂ ਤੇ ਕੰਗਨਾ ਪੂਰੇ ਪੰਜਾਬ 'ਚ ਘੁੰਮ ਘੁੰਮ ਕੇ ਫੇਰੀ ਲਾ ਕੇ ਦਾਇਰਾ ਕਰਾਂਗੇ। ਉਹ ਦੌਰਾ ਹੁੰਦਾ, ਦੌਰਾ। ਓਏ ਹਾਂ ਹਾਂ ਪੁੱਤ, ਉਹੀ ਦੌਰਾ, ਦੌਰਾ। ਮੁਆਇਨਾ ਕਰਾਂਗੇ ਵੀ 2027 ਵਿੱਚ ਵੋਟਾਂ BJP ਨੂੰ ਕਿੰਨੀਆਂ ਕੁ ਪੈਂਦੀਆਂ। ਅੱਛਾ, ਤੇ ਫਿਰ? ਪੁੱਤ, ਤੁਸੀਂ ਸਾਡੇ ਨਾਲ ਚੱਲਣਾ।
ਹਾਂ ਵੀਰ ਜੀ, ਤੁਸੀਂ ਸਾਡੇ ਨਾਲ ਜਾਓਗੇ ਤਾਂ ਸਾਨੂੰ ਬਾਹਲੀ ਖੁਸ਼ੀ ਹੋਊਗੀ। ਤੇ ਭੈਣੇ, ਸਾਨੂੰ ਤੁਹਾਡੇ ਨਾਲ ਜਾ ਕੇ ਜਮਾਂ ਖੁਸ਼ੀ ਨਹੀਂ ਹੋਣੀ।
ਉਹ ਕਿਉਂ ਭਾਈਓ ਤੇ ਭੈਣੋ? ਉਹ ਭਾਈਓ ਤੇ ਭੈਣੋ ਵਾਲਿਆ, ਐਨੇ ਪਤੰਦਰ ਦੀ ਨੇ ਫੇਰ ਪੰਜਾਬੀਆਂ ਨੂੰ ਕੁਛ ਨਾ ਕੁਛ ਪੁੱਠਾ ਸਿੱਧਾ ਬੋਲ ਦੇਣਾ, ਤੇ ਪੰਜਾਬੀਆਂ ਦਾ ਤੁਹਾਨੂੰ ਪਤਾ ਹੀ ਆ, ਫਿਰ ਫੈਂਟੀ ਚਾੜ੍ਹ ਦੇਣੀ ਆ। ਉਹ ਜੇ ਅਸੀਂ ਤੁਹਾਡੇ ਨਾਲ ਹੋਏ, ਤੁਹਾਡੇ ਨਾਲ ਨਾਲ ਸਾਡੇ ਵੀ ਛਿੱਤਰ ਪੈਣਗੇ, ਅਸੀਂ ਨਹੀਂ ਤੁਹਾਡੇ ਨਾਲ ਨੂਲ ਜਾਂਦੇ।